ਪਹਿਲੀ ਵਾਰੀ ਨਾ ਅਸੀਂ ਅੱਜ ਰੈੱਡ ਸੀ ਦੇਖਾਂਗੇ, ਲਾਲ ਸਮੁੰਦਰ। ਕੁਛ ਤਾਂ ਅਸੀਂ ਆਪਣੇ ਆਸਮਾਨ ਨੂੰ ਮਿਲਣਾ ਸੀ ਤਾਂ ਕਰਕੇ ਆਏ ਆ ਇੱਥੇ, ਤੇ ਦੂਜਾ ਇਹਦਾ ਕਾਰਨ ਇਹ ਸ਼ਹਿਰ ਚ ਆਉਣ ਦਾ ਸਪੈਸ਼ਲੀ, ਜਿਵੇਂ ਦੁਨੀਆ ਦੇ ਬਸ ਸ਼ੌਂਕ ਹੈ ਸਾਨੂੰ, ਹੋਰ ਕੁਛ ਨਹੀਂ, ਵੀ ਦੁਨੀਆ ਦੇ ਜਿੰਨੇ ਵੱਖ-ਵੱਖ ਸਮੁੰਦਰ ਹੈ ਉਹਨਾਂ ਨੂੰ ਸਾਰਿਆਂ ਨੂੰ ਅੱਖੀਂ ਦੇਖ ਕੇ ਆਈਏ ਤੇ ਸਾਡੇ ਕੋਲੇ ਐਟਲੀਸਟ ਆਪਣੀਆਂ ਮੈਮਰੀਜ਼ ਹੋਣ, ਲਾਈਫ ਟਾਈਮ ਦੀਆਂ ਯਾਦਗਾਰਾਂ ਹੋਣ ਤੇ ਉੱਥੇ ਫੋਟੋਆਂ ਹੋਣ ਤੇ ਘਰੇ ਲੱਗੀਆਂ ਹੋਈਆਂ ਵੀ ਆਹ ਬਲੈਕ ਸੀ ਨਾਲ ਹੈ, ਮੈਡੀਟੇਰੀਅਨ ਸੀ ਨਾਲ ਹੈ ਤੇ ਆਹ ਰੈੱਡ ਸੀ ਨਾਲ ਹੈ, ਕੈਸਪੀਅਨ ਸੀ ਨਾਲ ਹੈ।
ਕੱਲੀਆਂ ਦੇਖ ਕੇ ਨਹੀਂ ਆਉਂਦੇ, ਪਾਣੀ ਵੀ ਪੀ ਕੇ ਆਉਂਦੇ ਹੁੰਦੇ ਆਪਾਂ ਹਮੇਸ਼ਾ, ਹਨਾ?
ਹਾਂਜੀ, ਤੇ ਗੱਲ ਕੁਛ ਨਹੀਂ, ਮਤਲਬ ਗੱਲ ਹੈ ਤਾਂ ਬਹੁਤ ਨਿੱਕੀ ਜਿਹੀ ਆ, ਪਰ ਅਲੱਗ-ਅਲੱਗ ਸ਼ੌਂਕ ਹੁੰਦਾ। ਬਸ ਸਾਨੂੰ ਸ਼ੌਂਕ ਹੈ ਵੀ ਇਸ ਤਰ੍ਹਾਂ ਦੀ ਕਲੈਕਸ਼ਨ ਕਰਨ ਦਾ ਵੀ, ਇਸੇ ਕਰਕੇ ਵੀ ਅਸੀਂ ਸਪੈਸ਼ਲ ਇੱਥੇ ਆਏ ਹਾਂ। ਇਹ ਸਾਹਮਣੇ ਵਾਲੀ ਮੌਸਿਕ ਹੈ ਜਿਹਨੂੰ ਅਸੀਂ ਦੇਖਣ ਦੇ ਲਈ ਉਤਰੇ ਹਾਂ, ਕਾਰ ਕਰਤੀ ਪਾਰਕ, ਨੇੜੇ ਜਾਂਦੇ ਹਾਂ। ਜਿਹੜੀ ਇਹ ਮੌਸਿਕ ਹੈ ਇਹਦਾ ਨਾਮ ਹੈਗਾ ਮੌਸਿਕ ਅਲਮੀਨਾ ਅਲ ਕਬੀਰ।
ਬਿਗੇਸਟ ਵਨ।
ਤੇ ਮੈਂ ਇਹਨੂੰ ਆਪਣੇ ਨੂੰ ਆਸਮਾ ਨੂੰ ਪੁੱਛਿਆ ਸੀ, ਮੈਂ ਕਿਹਾ ਹਿਸਟੋਰੀਕਲ ਹੈ, ਕਹਿੰਦੀ ਹਿਸਟੋਰੀਕਲ ਨਹੀਂ ਹੈਗੀ ਤੇ ਜਸਟ
ਨਹੀਂ ਰਿਪਨ ਕਹਿੰਦੇ ਅਲ ਖਬੀਰ ਦਾ ਮਤਲਬ ਇਹ ਆ ਵੀ ਬਿਗੇਸਟ ਹੈ।
ਅੱਛਾ
ਹਾਂ, ਇੱਥੋਂ ਦੀ ਬਿਗੇਸਟ ਮੌਸਕ ਹੈ ਇਹ।
ਅੱਛਾ ਤੇ ਇੱਥੋਂ ਦੀ ਸਭ ਤੋਂ ਵੱਡੀ, ਇਹ ਸ਼ਹਿਰ ਦੀ ਸਭ ਤੋਂ ਵੱਡੀ ਮੌਸਿਕ ਹੈ ਤੇ ਟੂਰਿਸਟ ਇਹਨੂੰ ਦੇਖਣ ਆਉਂਦੇ ਆ।
ਸੋਹਣੀ ਵੀ ਬਹੁਤ ਹੈ ਰਿਪਨ।
ਅਰਬ 'ਚ ਤਾਂ ਬਾਕੀ ਜਿਹੜੀਆਂ ਮੌਸਿਕ ਨੇਗੀਆਂ ਬਹੁਤ ਕਮਾਲ ਕਮਾਲ ਦੇ ਡਿਜ਼ਾਈਨ, ਬਹੁਤ ਵੱਡੇ ਵੱਡੇ। ਅਸੀਂ ਈਵਨ ਉੱਥੇ ਵੀ ਦੇਖੀਆਂ ਸੀਗੀਆਂ ਅਬੂ ਧਾਬੀ 'ਚ।
ਆਬੂ ਧਾਬੂ ਵੀ ਬਹੁਤ ਸੋਹਣੀ ਆ।
ਹਾਂਜੀ, ਇਸਲਾਮ 'ਚ ਨਾ ਤਿੰਨ ਚੀਜ਼ਾਂ ਹੁੰਦੀਆਂ ਨੇ ਸ਼ਾਇਦ, ਜਿੱਥੇ ਤੱਕ ਮੇਰੀ ਸਮਝ ਹੈਗੀ। ਤੇ ਇੱਕ ਤਾਂ ਮਸਜਿਦਾਂ ਹੁੰਦੀਆਂ ਜਿਹਨੂੰ ਮੌਸਿਕ ਵੀ ਕਹਿੰਦੇ ਆ, ਜਿਹਨੂੰ ਅਸੀਂ ਆ ਹੁਣ ਦੇਖਣ ਤੁਹਾਨੂੰ ਦਿਖਾਉਣ ਜਾ ਰਹੇ ਨੇ, ਇਬਾਦਤ ਦਾ ਵਰਸ਼ਿਪ ਪਲੇਸ, ਮਤਲਬ ਰੱਬ ਨੂੰ ਯਾਦ ਕਰਨ ਦਾ ਘਰ ਤੁਸੀਂ ਕਹਿ ਸਕਦੇ ਹੋ। ਦੂਜਾ ਹੁੰਦਾ ਹੈਗਾ ਜਿਹਨੂੰ ਮਕਬਰੇ ਕਹਿੰਦੇ ਆ, ਕਿਸੇ ਦੀ ਕਬਰ ਬਣੀ ਹੋਣੀ ਤੇ ਕਬਰ ਤੇ ਜਾਂਦੇ ਆ ਲੋਕ। ਤੇ ਤੀਜਾ ਹੁੰਦਾ ਦਰਗਾਹ ਹੁੰਦੀ ਹੈਗੀ, ਉਹ ਸ਼ਾਇਦ ਦਰਗਾਹ ਤੇ ਮਕਬਰਾ ਮੈਨੂੰ ਲੱਗਦਾ ਕੁਛ ਨਾ ਕੁਛ ਥੋੜ੍ਹਾ ਬਹੁਤ ਹੀ ਡਿਫਰੈਂਸ ਹੁੰਦਾ ਉਹ 'ਚ। ਜਿਹੜੀ ਦਰਗਾਹ ਹੁੰਦੀ ਆ ਉਹ ਜਿਹੜੇ ਕੋਈ ਮਤਲਬ ਸੰਤ ਹੁੰਦੇ ਨੇ ਵੱਡੇ ਪੀਰ ਫਕੀਰ, ਜਿਨ੍ਹਾਂ ਨੇ ਲੰਬੇ ਟਾਈਮ ਤੋਂ ਇਸਲਾਮ ਦਾ ਪ੍ਰਚਾਰ ਕੀਤਾ ਹੁੰਦਾ ਜਾਂ ਫਿਰ ਯੋਗਦਾਨ ਪਾਇਆ ਹੁੰਦਾ ਕੋਈ ਧਰਮ 'ਚ, ਹੈ ਨਾ, ਸ਼ਾਇਦ ਉਹਨਾਂ ਦੀ ਦਰਗਾਹ ਹੁੰਦੀ ਹੈ। ਜਿੱਥੇ ਹੁਣ ਅਸੀਂ ਦੇਖਣ ਜਾ ਰਹੇ ਹਾਂ ਮਸਜਿਦ ਹੈ।
ਹੂੰ ਹੂੰ I know that.
ਅੰਦਰੋਂ ਕਰੇ ਦਰਸ਼ਨ ਜੀ ਤੇ ਅਲ ਕਬੀਰ ਆਹ ਲਿਖਿਆ ਸੀ। ਅੱਛਾ, ਇਹਦੇ ਕਰਕੇ ਕਹਿੰਦੇ ਸੀ ਕਬੀਰ ਅਰੈਬਿਕ ਦਾ ਸ਼ਬਦ ਹੋਣਾ, ਇਹਦੇ ਮੀਨਿੰਗ ਹੁੰਦਾ ਵੱਡਾ। ਤੇ ਹੁਣ ਅਸੀਂ ਮਰੀਨਾ ਤੇ ਜਾ ਰਹੇ ਹਾਂ ਮੇਬੀ, ਬਾਕੀ ਆਸਮਾਨ ਨੂੰ ਪਤਾ ਜੀ ਸਾਰਾ ਕੁਝ।
ਸਾਡੇ ਗਾਈਡ ਸਾਹਿਬ ਨੂੰ ਪਤਾ ਅੱਜ।
ਜਿੰਨੇ ਵੀ ਨਾ ਅਸੀਂ Egypt ਦੇ ਸ਼ਹਿਰ ਦੇਖਿਆ ਹੁਣ ਤੱਕ, ਉਹ 'ਚ ਲਕਸੌਰ ਸੀਗਾ, ਆਸਵਾਨ ਸੀ, ਕੈਪੀਟਲ ਸਿਟੀ ਕਾਇਰੋ ਸੀਗੀ ਤੇ ਅਲੈਗਜ਼ੈਂਡਰੀਆ ਸੀ, ਤੇ ਸਾਰਿਆਂ ਨਾਲੋਂ ਸਾਨੂੰ ਇੱਥੇ ਸਫਾਈ ਵੱਧ ਲੱਗ ਰਹੀ ਹੈ।
ਅਲੈਗਜ਼ੈਂਡਰੀਆ।
ਪਤਾ ਨਹੀਂ ਅਜੇ ਨਵੇਂ ਨਵੇਂ ਆਏ ਆ ਇਹ ਸ਼ਹਿਰ 'ਚ। ਇਹ ਐਂਟਰੈਂਸ ਹੈ ਜੀ ਰੈੱਡ ਸੀ ਦੀ।
ਅੰਕਲ ਨੂੰ ਸਮਝਣਾ।
ਸਾਨੂੰ ਤਾਂ ਸੀ ਕਿਤੇ ਮਤਲਬ ਐਵੇਂ ਹੋ ਬੀਚ ਬੂਚ, ਪਰ ਇਹ ਪ੍ਰੋਫੈਸ਼ਨਲ ਵਧੀਆ, ਪੂਰਾ ਵਧੀਆ ਕੰਮ ਕਰ।
ਹੂੰ
ਇਹ ਸ਼ਹਿਰ 'ਚ ਨਾ ਜਿਹੜੇ ਜ਼ਿਆਦਾ ਲੋਕ ਆਉਂਦੇ ਆ, ਮਤਲਬ ਮੋਸਟਲੀ, ਤੇ ਉਹ ਸਨੋਰਕਲਿੰਗ ਲਈ, ਸਕੂਬਾ ਡਾਈਵਿੰਗ ਲਈ ਤੇ ਜਾਂ ਬੀਚ ਲਾਈਫ ਦੇਖਣ ਲਈ, ਤੇ ਉਹ ਤਾਂ ਇੱਥੇ ਆਉਂਦੇ ਆ ਇਸ ਸ਼ਹਿਰ ਦੇ ਵਿੱਚ, ਹੁਰਗੈਦਾ ਦੇ ਵਿੱਚ।
ਹੂੰ ਬੀਚ ਲਾਈਫ ਬਹੁਤ ਜ਼ਿਆਦਾ ਹੈ।
ਕਾਇਰੋ ਦੇ ਵਿੱਚ ਜਾਂ ਹੋਰ ਕਿਤੇ ਵੀ ਤੁਹਾਨੂੰ ਮਤਲਬ ਸਮੁੰਦਰ ਨਹੀਂ ਮਿਲੂਗਾ, ਤੇ ਕੱਲਾ ਅਲੈਗਜ਼ੈਂਡਰੀਆ, ਉੱਥੇ ਇੰਨੀਆਂ ਬੀਚਸ ਹੈ ਨਹੀਂ, ਅਸੀਂ ਦੇਖ ਕੇ ਆਏ ਆ। ਇੱਥੇ ਬੀਚਸ ਨੇਗੀਆਂ। ਕਮਾਲ ਹੋ ਗਈ ਯਾਰ, ਇੰਨਾ ਜ਼ਿਆਦਾ ਸੋਹਣਾ। ਤੇ ਵਾਕਈ ਗੱਲ ਸਹੀ ਸੀ ਜਿਹੜਾ ਸਾਡਾ ਫਸਟ ਇੰਪ੍ਰੈਸ਼ਨ ਸੀ ਨਾ ਇਹ ਸਿਟੀ ਨੂੰ ਦੇਖਣ ਦਾ, ਤੇ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ ਹੋਈ ਹੈ ਇਹ ਸ਼ਹਿਰ ਦੀ ਤਾਂ।
ਨਾਲੇ ਰਿਪਨ, ਆਪਾਂ ਕਿਤੇ ਗੰਦ ਜਿਹਾ ਵੀ ਨਹੀਂ ਦੇਖਿਆ, ਕੂੜਾ ਕਰਕਟ ਜਾਂ ਹਨਾ ਲਿਫਾਫੇ ਲਫੂਫੇ ਜੇ ਕਿਤੇ ਵੀ ਨਹੀਂ ਦੇਖਿਆ ਆਪਾਂ ਨੇ।
ਕਿਤੇ ਵੀ ਨਹੀਂ ਦੇਖਿਆ ਜੀ, ਹਾਂਜੀ, ਬਿਲਕੁਲ ਵੀ ਨਹੀਂ ਦੇਖਿਆ, ਸਹੀ ਹੈ। Well develop, well maintain ਸਾਰਾ ਕੁਝ।
If you want to take it off, it's okay. No.
ਤੇ ਕੁਛ ਮੈਨੂੰ ਐ ਲੱਗਦਾ ਵੀ ਇੱਥੇ ਸ਼ਾਇਦ ਫੋਰਨਰ ਵੀ ਬਹੁਤ ਜ਼ਿਆਦਾ ਆਉਂਦੇ ਆ ਇਹ ਸ਼ਹਿਰ 'ਚ, ਤਾਂ ਕਰਕੇ ਜਿਹੜੇ ਯੂਰਪੀਅਨ ਪੀਪਲ ਹੈ, ਵੈਸਟਰਨ ਪੀਪਲ ਸਾਰੇ ਉਹ ਇੱਥੇ ਆਉਂਦੇ ਆ ਇਹ ਸ਼ਹਿਰ।
ਹੂੰ ਜ਼ਿਆਦਾਤਰ ਰਿਪਨ ਆਸ
ਇਹ ਲਓ ਜੀ, ਪਹਿਲੀ ਵਾਰੀ ਤੁਹਾਡੇ ਸਾਹਮਣੇ ਆ ਸਾਰਾ ਇਹ ਰੈੱਡ ਸੀ। ਵਾਓ, ਇਹ ਤਾਂ ਪਾਣੀ ਨੀਲਾ ਯਾਰ, ਮੈਨੂੰ ਤਾਂ ਐਸੇ ਪਾਣੀ ਲਾਲ ਹੋਣਾ ਇਹਦਾ।
Red Sea in blue color.
ਮਜ਼ਾਕ ਕਰਦਾ ਬਈ, ਰੰਗ ਤਾਂ ਨੀਲਾ ਹੀ ਹੋਣਾ।
It is two color, not one.
ਤੇ ਗੱਲ ਤਾਂ ਇਹ ਆ ਵੀ ਵੈਸੇ ਤਾਂ ਨਾਮ ਰੈੱਡ ਸੀ ਹੈ, ਇਹਦੇ ਕੁਝ ਕਾਰਨ ਨੇ ਇਹਦੇ। ਆਸਮਾ ਨੂੰ ਹੀ ਪੁੱਛ ਲੈਂਦੇ ਆ ਵੀ ਇਹਦੇ ਕੀ ਕਾਰਨ ਨੇ, ਕਿਉਂ ਇਹਦਾ ਨਾਮ ਰੈੱਡ ਸੀ ਹੈਗਾ।
Front of the Red Sea. But it's a blue sea. I don't know why it's red. <laughs> It's a blue, but <laughs> really I don't know why.
ਆਸਮਾ ਕਹਿੰਦੀ ਮੈਨੂੰ ਵੀ ਨਹੀਂ ਪਤਾ। ਇੱਥੇ ਆਉਣ ਤੋਂ ਪਹਿਲਾਂ ਨਾ ਥੋੜਾ ਜਿਹਾ ਮੈਂ ਪੜ੍ਹ ਕੇ ਆਇਆ ਸੀ ਆਉਂਦਾ ਹੁੰਦਾ ਵੀ ਰੈੱਡ ਸੀ, ਕਿਉਂਕਿ ਜਦੋਂ ਜਾ ਰਹੇ ਸੀ ਵੀ ਰੈੱਡ ਸੀ ਵੀ ਕਿਉਂ ਆ ਨਾਮ, ਕਿਉਰਿਓਸਿਟੀ ਸੀ ਹੈ ਨਾ। ਤੇ ਉਹ ਮਤਲਬ ਮੈਨੂੰ ਲੱਭਿਆ ਸੀਗਾ, ਕਹਿੰਦੇ ਵੀ ਇੱਕ ਸਪੈਸ਼ਲ ਕਿਸਮ ਦਾ ਬੈਕਟੀਰੀਆ ਹੁੰਦਾ ਕੋਈ।
Tricho,
ਆਸਮਾ ਨੂੰ ਵੀ ਮੈਂ ਹੁਣ ਪੜ੍ਹਾ ਰਿਹਾ ਸੀ, ਮੈਂ ਕਿਹਾ ਵੀ ਤੂੰ ਸਰਚ ਕਰ ਵੀ ਤੈਨੂੰ ਫੇਰ ਪਤਾ ਲੱਗੂਗਾ। ਹੁਣ ਮੈਨੂੰ ਨਾਮ ਉਹਦਾ ਸਕਿੱਪ ਹੋ ਗਿਆ, ਕੀ ਹੈਗਾ,
Trichodiscium. Trichodiscium.
Trichodiscium.
ਟ੍ਰਾਈਕੋਡੀਸੀਅਮ ਐਰੀਥੀਅਮ ਐਂ ਕਰਕੇ ਕੁਝ ਨਾਮ ਹੁੰਦਾ ਉਹ ਬੈਕਟੀਰੀਆ ਦਾ। ਉਹ ਬੈਕਟੀਰੀਆ ਜਿਹੜਾ, ਹਾਂਜੀ, ਉਹ ਜਿਹੜਾ ਪਾਣੀ ਆ ਨਾ ਇਹ ਮਤਲਬ ਇਹਨੂੰ ਲਾਲ ਰੰਗ 'ਚ ਬਦਲ ਦਿੰਦਾ, ਲਾਲ ਤੇ ਭੂਰੇ ਰੈੱਡ ਤੇ ਬਰਾਊਨ ਕਲਰ 'ਚ ਬਦਲ ਦਿੰਦਾ ਨੀਲੇ ਪਾਣੀ ਨੂੰ।
Cyanobacteria.
ਉਹ ਸਪੈਸ਼ਲ ਇਸ ਸਮੁੰਦਰ 'ਚ ਬੈਕਟੀਰੀਆ ਪਾਇਆ ਜਾਂਦਾ ਤੇ ਤਾਂ ਕਰਕੇ ਇਸ ਸਮੁੰਦਰ ਦਾ ਨਾਮ ਹੈ ਜਿਹੜਾ ਰੈੱਡ ਸੀ ਹੈ। ਤੇ ਕੁਛ ਨਾ ਕੁਛ ਕਾਰਨ ਹੁੰਦੇ ਨੇ, ਜਿਵੇਂ ਇਸ ਤੋਂ ਬਾਅਦ ਅਸੀਂ ਜਾਣਾ ਡੈੱਡ ਸੀ। ਜਿਹੜਾ ਡੈੱਡ ਸੀ ਆ ਉਹ ਜਾਰਡਨ ਤੇ ਇਜ਼ਰਾਈਲ ਦੇ ਵਿਚਾਲੇ ਹੈਗਾ। ਉਹ ਸਮੁੰਦਰ ਵੀ ਦਿਖਾਵਾਂਗੇ ਤੁਹਾਨੂੰ। ਉਹ ਸਮੁੰਦਰ ਇਹੋ ਜਿਹਾ ਸਮੁੰਦਰ ਹੈ ਜਿਹਦੇ 'ਚ ਕੋਈ ਜਾਨਵਰ ਜਿਉਂਦਾ ਹੀ ਨਹੀਂ ਰਹਿ ਸਕਦਾ। ਤਾਂ ਹੀ ਕਰਕੇ ਇਹਨਾਂ ਦੇ ਨਾਮ ਪਏ ਹੋਏ ਨੇ, ਜਿੰਨੇ ਤੁਹਾਨੂੰ ਪਹਿਲਾਂ ਘੁਮਾਏ ਆ, ਬਲੈਕ ਸੀ ਘੁਮਾਇਆ, ਕੈਸਪੀਅਨ ਸੀ ਘੁਮਾਇਆ, ਸਾਰੇ ਸਮੁੰਦਰ ਦਿਖਾਏ ਆ।
Indian Ocean as well.
ਹਾਂਜੀ, ਤੇ ਹੁਣ ਤੁਹਾਨੂੰ ਇਹਦਾ ਆਲਾ ਦੁਆਲਾ ਜਿਹੜਾ ਇੱਥੋਂ ਦਾ ਉਹ ਦਿਖਾਉਨੇ ਆ ਤੇ ਇਹਦੇ ਰੈੱਡ ਸੀ ਬਾਰੇ ਜਾਣਕਾਰੀ ਹੈ। ਸਰ ਸਰਚ ਕਰਦੇ ਕਰਦੇ ਇੱਕ ਹੋਰ ਕਾਰਨ ਲੱਭ ਲਿਆ, ਕਹਿੰਦੇ ਇੱਕ ਸੈਕੰਡ ਮਤਲਬ ਰੀਜਨ ਵੀ ਹੈ ਕਿਉਂ ਰੈੱਡ ਸੀ ਕਹਿੰਦੇ ਨੇ। So what is it it
What's the second reason?
If the old Egyptians say to the, um, the desert of Egypt, it's a red ground.
hmm Okay.
That's why they say uh, the Red Sea, it's it's Red Sea name. So maybe that's why, because all the Egyptians say the ground uh, of Egypt it's a red ground.
hmm
ਹੂੰ ਹੂੰ ਵੀ ਮਤਲਬ ਧਰਤੀ ਹੈ
So maybe that.
ਬਿਫੋਰ,
ਜਿਹੜੀ ਉਹ ਲਾਲ ਰੰਗ ਦੀ ਹੈ, ਇਸ ਕਰਕੇ ਉਹਨਾਂ ਨੇ ਸਮੁੰਦਰ ਨੂੰ ਵੀ ਲਾਲ ਰੰਗ ਕਹਿਤਾ।
ਹਾਂਜੀ, ਅੱਜ ਤੋਂ ਪਹਿਲਾਂ ਆਸਮਾ ਨੂੰ ਵੀ ਨਹੀਂ ਪਤਾ ਸੀ ਇਹ ਗੱਲ, ਹੈ ਨਾ? Before the day you don't know about it.
No, <laughs>
<laughs> It's your home, like it's your home home town, you don't know, eh?
but I don't know. <laughs>
Okay, let's go.
It's okay.
Okay, let's go. ਤੇ ਹੁਣ ਜਿਹੜਾ ਆ ਚੀਜ਼ਾਂ ਆਲੇ ਦੁਆਲੇ ਦੀਆਂ, ਕੁਛ ਇਹਦਾ ਆਲਾ ਦੁਆਲਾ ਇਹ ਇਹੋ ਜਿਹਾ ਬਹੁਤ ਸੋਹਣਾ ਯਾਰ, ਜੀ ਲੱਗਦਾ ਯਾਰ ਇੱਥੇ ਆ ਕੇ। ਤੇ ਰੈਸਟੋਰੈਂਟਸ ਬਣੇ ਹੋਏ ਆ ਆਲੇ ਦੁਆਲੇ, ਤੇ ਇੱਧਰ ਨੂੰ ਪਾਰਕ ਬਣੇ ਹੋਏ ਆ, ਨਾਲ ਆ ਸਮੁੰਦਰ ਹੈ, ਤੇ ਦੂਰ ਤੱਕ ਜਿੱਥੋਂ ਸਮੁੰਦਰ ਦਿਖਦਾ ਤੁਹਾਨੂੰ ਉਹ ਵੀ ਦਿਖਾਵਾਂਗੇ।
We can go there because it is the end of the marina, nothing here.
ਇਹ ਤਾਂ ਵੈਸੇ ਜਿਹੜਾ ਆਪਣਾ ਮੈਰੀਨ ਮੈਰੀਨਾ ਬੇ ਹੁੰਦਾ, ਜਿਵੇਂ ਜਿੱਥੇ ਸ਼ਿਪ ਸ਼ਿਪ ਪਾਰਕ ਹੁੰਦੇ ਆ ਨਾ, ਛੋਟੀ ਛੋਟੀ ਬੋਟ ਟੂਰ ਦਿੰਦੇ ਆ, ਤੇ ਉਹ ਚੀਜ਼ ਆ ਗਈ।
ਬਟ ਸੋਹਣਾ ਏਰੀਆ ਨਾ ਰਿਪਨ।
ਬਾਲਾ ਸੋਹਣਾ ਲੱਗ ਰਿਹਾ ਯਾਰ ਮੈਨੂੰ ਤਾਂ। ਤੇ ਤੁਹਾਨੂੰ ਇੱਥੋਂ ਤਾਂ ਪਤਾ ਲੱਗ ਹੀ ਗਿਆ ਹੋਣਾ, ਜਿਵੇਂ ਤੁਹਾਨੂੰ ਕਹਿ ਰਹੇ ਸੀ ਨਾ, ਬਹੁਤ ਸਾਰੇ ਟੂਰਿਸਟ ਇੱਥੇ ਆਉਂਦੇ ਆ, ਤੇ ਆ ਸਪੈਸ਼ਲੀ ਟੂਰਿਸਟ ਕਰਕੇ ਬਣਾਇਆ ਹੋਇਆ ਸਾਰਾ ਏਰੀਆ।
ਤੁਸੀਂ ਐਂ ਦੇਖੋ ਪਾਣੀ ਦਾ ਰੰਗ ਕਿੱਡਾ ਸੋਹਣਾ ਹੈ, ਬਿਊਟੀਫੁਲ ਕਲਰ।
ਸ਼ਾਮ ਨੂੰ ਜਾਂ ਇੱਥੇ ਜ਼ਿਆਦਾ ਰੌਣਕ ਹੁੰਦੀ ਹੋਊਗੀ। ਮੌਸਮ ਬਹੁਤ ਸੋਹਣਾ ਇੱਥੇ ਸਾਰੇ ਸ਼ਹਿਰਾਂ ਨਾਲੋਂ, ਤੇ ਜਿੰਨੇ ਸ਼ਹਿਰ ਸੀ ਸਾਰਿਆਂ 'ਚ ਗਰਮੀ ਸੀਗੀ। ਇੱਥੇ ਇਹ ਸਾਊਦੀ ਅਰਬੀਆ ਦੇ ਨੇੜੇ ਲੱਗ ਜਾਂਦਾ, ਤੇ ਜਾਰਡਨ ਵੀ ਇੱਥੋਂ ਸਾਹਮਣੇ ਹੈ, ਜਿੱਥੋਂ ਦਿਖਦਾ ਹੋਇਆ ਨਾ, ਮਤਲਬ ਸਾਹਮਣੇ, ਬਿਲਕੁਲ ਸਾਹਮਣੇ, ਉੱਥੋਂ ਤੁਹਾਨੂੰ ਦਿਖਾਊਂਗਾ।
ਪਰ ਆਪਾਂ ਇੱਥੋਂ ਜਾ ਨਹੀਂ ਸਕਦੇ ਨਾ ਜਾਰਡਨ।
ਹਾਂਜੀ, ਪਹਿਲਾਂ ਅਸੀਂ ਆਸਮਾ ਨੂੰ ਪੁੱਛਿਆ ਸੀਗਾ ਕਿ ਅਸੀਂ ਵੀ ਜਾਰਡਨ ਇੱਥੋਂ ਹੀ ਜਾ ਸਕਦੇ ਹਾਂ, ਵੀ ਇੱਥੋਂ ਅਸੀਂ ਸ਼ਿਪ ਲੈ ਕੇ, ਮਤਲਬ ਸ਼ਿਪ ਸ਼ਾਇਦ ਚੱਲਦੇ ਹੋਣ।
ਫਲਾਈ ਕਰ ਸਕਦੇ ਹਾਂ ਤੁਹਾਨੂੰ।
ਇਹ ਕਹਿੰਦੀ ਵੀ ਚੱਲਦੇ ਨਹੀਂ ਹੈਗੇ, ਕਿਉਂਕਿ ਵਿਚਾਲੇ ਇਜ਼ਰਾਈਲ ਪੈਂਦਾ ਥੋੜ੍ਹਾ ਜਿਹਾ। ਇਜ਼ਰਾਈਲ 'ਚ ਤੁਹਾਨੂੰ ਪਤਾ ਇਸ ਵਾਰ ਵਾਰ ਜ਼ੋਨ ਸਾਰਾ ਚੱਲ ਰਿਹਾ, ਤਾਂ ਕਰਕੇ ਆਸਮਾ ਕਹਿੰਦੀ ਵੀ ਤੁਹਾਨੂੰ ਫਲਾਈਟ ਲੈ ਕੇ ਜਾਣਾ ਪੈਣਾ। ਹੁਣ ਅਸੀਂ ਕਾਇਰੋ ਤੋਂ ਕਾਇਰੋ ਜਾਵਾਂਗੇ ਇੱਥੋਂ ਵਾਪਸ, ਮਤਲਬ ਕੱਲ੍ਹ ਨੂੰ ਪਰਸੋਂ ਨੂੰ, ਹਨਾ, ਤੇ ਫਿਰ ਅਸੀਂ ਉੱਥੇ ਜਾ ਕੇ ਉੱਥੋਂ ਫਲਾਈਟ ਲਵਾਂਗੇ ਜਿਹੜੀ ਜਾਰਡਨ ਦੀ ਰਾਜਧਾਨੀ ਹੈ। ਜਾਰਡਨ 'ਚ ਕਿੰਨੇ ਦਿਨ ਲਾਉਣੇ ਆ, ਕਿਵੇਂ ਆ, ਉਹ ਸਾਰਾ ਆਲਾ ਦੁਆਲਾ ਫਿਰ ਤੁਹਾਨੂੰ ਜਦੋਂ ਜਾਵਾਂਗੇ ਉਦੋਂ ਪਹਿਲੇ ਵਲੌਗ 'ਚ ਦੱਸ ਦਾਂਗੇ। ਆਹ ਤਾਂ ਮੈਨੂੰ ਲਗਜ਼ਰੀ ਬੋਟ ਲੱਗਦੀ ਹੈ ਪੂਰੀ, ਹੈ ਨਾ ਖੁਸ਼ੀ?
ਬਹੁਤ ਸੋਹਣੀ ਆ ਯਾਰ।
ਸਾਰਾ ਵੈਲ ਫਰਨਿਸ਼ਡ, ਲੱਕੜ ਦਾ ਕੰਮ ਹੋਇਆ ਹੋਇਆ ਸਾਰਾ।
ਪ੍ਰਾਈਵੇਟ ਬੋਟ ਹੋਣੀ ਉਦਾਂ ਵੀ ਫਿਰ।
ਹਾਂ, ਸਾਰੀਆਂ ਹੀ ਪ੍ਰਾਈਵੇਟ ਹੋਣੀਆਂ, ਉਹ ਪਰਾਂ ਵਾਲੀ ਵੀ ਪ੍ਰਾਈਵੇਟ ਹੈ।
ਪਰ ਪਰ ਰਿਪਨ ਵਾਈਟ ਨਾਲੋਂ ਜਿਹੜੀ ਇਹ ਆ, ਇਹ ਜ਼ਿਆਦਾ ਨਾਈਸ ਲੱਗ ਰਹੀ ਹੈ ਨਾ।
ਹਾਂਜੀ ਹਾਂਜੀ, ਇਹ ਪੁਰਾਣੀ ਹੈ ਨਾ। ਤੇ ਆਹ ਤੁਹਾਨੂੰ ਸਮੁੰਦਰ ਦਿਖਾਵਾਂ ਇੱਥੋਂ। ਆ ਛੋਟੀਆਂ ਛੋਟੀਆਂ ਮੱਛੀਆਂ ਪਤਾ ਨਹੀਂ ਕੀ ਫਿਰਦੀਆਂ ਯਾਰ। ਪਾਣੀ ਦੇਖੋ ਕਿੰਨਾ ਸਾਫ਼ ਆ। ਸ਼ਾਇਦ ਹੁਣ ਤੁਹਾਨੂੰ ਦਿਖਦੀਆਂ ਹੋਣ।
ਨਹੀਂ, ਮੱਛੀਆਂ, ਸਮਾਲ ਫਿਸ਼ਸ ਯੇ।
Yeah.
ਫਿਸ਼ਿਸ ਨਹੀਂ ਹੈ। ਪਾਣੀ ਬਹੁਤ ਸਾਫ਼ ਹੈ ਯਾਰ ਬਾਈ ਆਹ ਸਮੁੰਦਰ ਦਾ, ਅੱਜ ਤੱਕ ਨਹੀਂ ਦੇਖਿਆ ਕਦੇ ਇੰਨਾ ਸਾਫ਼।
So all tourists should to come here to take the boat to go to the island. That's
Island.
ਹਾਂ, okay.
why, yeah, that's why it's named.
Here is island?
It's in in Hurghada, but it's not here. You cannot go a walk. You should to take a boat to go to the island. It's in front of the sea.
Okay.
It's in the sea, or maybe in the middle of the sea.
ਹੂੰ ਹੂੰ।
Like between the Saudi Arabia and the Egypt.
Yeah. And it's not between, but it's, yeah, it may be, but it's not between. But it's in in Hurghada, still in Hurghada, in the Red Sea also.
Hmm. Okay.
ਹੈਗਾ ਹੁਰਗਾਦਾ ਦੇ ਵਿੱਚ ਹੀ ਆ ਰਿਪਨ।
But
Okay, people go go over there ਹੈ।
yeah, you should to start from here.
Okay, ਤਾਂ ਕਰਕੇ ਹੈ ਬਾਈ ਜਿੰਨੀਆਂ ਬੋਟਸ ਖੜੀਆਂ।
Yeah.
ਫਿਰ ਰਿਪਨ, ਜਿਵੇਂ ਆਪਾਂ ਕਹਿ ਰਹੇ ਸੀ ਵੀ ਇੱਥੇ ਘੁੰਮਣ ਵਾਲਾ ਕੁਝ ਵੀ ਨਹੀਂ ਹੈਗਾ, ਤਾਂ ਮਤਲਬ ਹੈਗੀਆਂ ਜਗ੍ਹਾ ਤਾਂ ਦੇਖਣ ਵਾਲੀਆਂ ਹੈਗੀਆਂ, ਬੰਦਾ ਆ- ਆ- ਉੱਥੇ ਆਈਲੈਂਡ ਤੇ ਜਾ ਸਕਦਾ ਹੈ।
ਹੂੰ ਹਾਂਜੀ। ਹੂੰ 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 ਇੱਥੇ ਨਾ ਲੋਕ ਇੱਕ ਹੋਰ ਚੀਜ਼ ਲਈ ਵੀ ਆਉਂਦੇ ਆ, ਉਹ ਹੈਗੀ ਆ ਇੱਥੇ ਡੈਜ਼ਰਟ ਸਫਾਰੀ। ਉਹ ਵੀ ਸਾਨੂੰ ਆਸਮਾ ਨੇ ਦੱਸਿਆ ਤੇ ਉਹ ਕਹਿੰਦੀ ਜੇ ਤੁਸੀਂ ਇੰਟਰਸਟਿਡ ਹੋ ਉਹਦੇ 'ਚ ਵੀ ਆਪਾਂ ਉਹ ਬੁੱਕ ਕਰ ਲੈਂਦੇ ਆ, ਪਰ ਸਾਡੀ ਆਲਰੇਡੀ ਬੁੱਕ ਹੈ ਜਾਰਡਨ 'ਚ, ਕਿਉਂਕਿ ਜਾਰਡਨ 'ਚ ਜਿਹੜੇ ਸੈਂਡ ਡਿਊਨਸ ਆ, ਮਤਲਬ ਰੇਤ ਦੇ ਵੱਡੇ ਵੱਡੇ ਟਿੱਬੇ ਆ, ਰੇਗਿਸਤਾਨ ਆ, ਤੇ ਇੱਥੇ ਹੈ ਨਹੀਂ ਕੁਛ, ਮਤਲਬ Egypt 'ਚ ਸੈਂਡ ਡਿਊਨਸ ਨਹੀਂ ਹੈਗੇ। ਇਸੇ ਕਰਕੇ ਫਿਰ ਸਾਨੂੰ ਇਹ ਆ ਵੀ ਉਹ ਅਸੀਂ ਉੱਥੇ ਹੀ ਕਰਾਂਗੇ, ਵਾਰੀ-ਵਾਰੀ ਕਰਨ ਦਾ ਕੋਈ ਮਤਲਬ ਨਹੀਂ ਬਣਦਾ ਹੈ ਨਾ, ਉਹ ਸੇਮ ਚੀਜ਼ਾਂ ਕਰਨ ਦਾ। ਤੇ ਬਾਕੀ ਆਏ ਆ ਇੱਥੇ ਇੱਥੇ ਗਰਮੀ ਆ, ਡੈਜ਼ਰਟ ਸਫਾਰੀ ਕਰਨ ਦਾ ਵੀ ਨਜ਼ਾਰਾ ਹੁੰਦਾ। ਜਾਰਡਨ 'ਚ ਠੰਡ ਹੈ, ਜਾਰਡਨ 'ਚ ਵੈਦਰ Egypt ਨਾਲੋਂ ਠੰਡਾ ਰਹਿੰਦਾ ਹੈਗਾ, ਤੇ ਇਸੇ ਕਰਕੇ ਉਹ ਉੱਥੇ ਪਲਾਨ ਕਰਾਂਗੇ।
ਨਾਲੇ ਡੈਜ਼ਰਟ ਤਾਂ ਉਦਾਂ ਵੀ ਤਪਦਾ ਹੁੰਦਾ, ਗਰਮੀ 'ਚ ਹੋਰ ਸੜ ਜਾਂਗੇ ਜਮਾਂ।
ਹਾਂਜੀ, ਇੱਥੇ ਤਾਂ ਬਸ ਇਹ ਆ ਵੀ ਆਲਾ ਦੁਆਲਾ ਦੇਖ ਲਿਆ ਸ਼ਹਿਰ ਦਾ, ਆਸਮਾਨ ਨੂੰ ਮਿਲ ਲਏ, ਰੈੱਡ ਸੀ ਨਾਲ ਫੋਟੋਆਂ ਲੈ ਲਈਆਂ, ਇੰਨੀ ਬਹੁਤਾ ਸਾਡੇ ਲਈ। ਜਿੰਨੇ ਆ ਸਾਹਮਣੇ ਤੁਹਾਨੂੰ ਦਿਖ ਰਹੀ ਹੈ ਨਾ ਇਮਾਰਤਾਂ, ਇਹ ਸਾਰੇ ਹੋਟਲ ਆ। ਉੱਪਰਲੇ ਪਾਸੇ ਹੋਟਲ ਬਣੇ ਆ ਤੇ ਹੇਠਲੇ ਪਾਸੇ ਸਾਰੇ ਰੈਸਟੋਰੈਂਟਸ ਬਣੇ ਆ ਤੇ ਰਹਿਣ ਕਰਨ ਲਈ ਲੋਕਾਂ ਦੇ। ਤੇ ਅਸੀਂ ਇਸ ਗੱਲ ਤੋਂ ਹੈਰਾਨ ਹੋ ਰਹੇ ਹਾਂ ਵੀ ਕਿੰਨੇ ਟੂਰਿਸਟ ਆਉਂਦੇ ਹੋਣਗੇ ਇੱਥੇ, ਜਿਹਦੇ ਕਰਕੇ ਇਹ ਇੰਨਾ ਬਣਾ ਕੇ ਰੱਖਿਆ ਹੋਇਆ। ਸ਼ਾਇਦ ਇਹ ਸੀਜ਼ਨ ਨਹੀਂ ਹੈਗਾ। ਆਸਮਾ ਨੂੰ ਪੁੱਛਦੇ ਆ ਵੀ ਕਿਹੜਾ ਟਾਈਮ ਹੈ ਜਾਂ ਕਦੋਂ ਆਉਂਦੇ ਆ। ਆਸਮਾ, which is the like best time to visit Hurghada?
Yeah. Best time in in this uh, April and March also, because in June and July it is so hot.
March. Okay.
Uh, in in Hurghada, it's, in the summer it's not more hot, but if you visit another city like Aswan, Luxor, Cairo, it is so hot.
Like now is best time.
Now it's best time in April, in May also.
Hmm.
This is the last time.
Okay.
And
tourist Ripan ਜ਼ਿਆਦਾ ਈਵਨਿੰਗ ਟਾਈਮ ਆਉਂਦੇ ਆ ਨਾ।
ਹਾਂਜੀ।
and Hurghada also in the in the winter is good.
ਹਾਂ ਹਾਂ।
ਹੂੰ ਤੇ ਹੁਣ ਜਾਂ ਤਾਂ ਸਾਰੇ ਕਮਰੇ ਕਮਰੇ 'ਚ ਹੋਣੇ।
It's not bad.
ਤੁਰਦੇ ਤੁਰਦੇ ਇਹ ਅਸੀਂ ਪਹੁੰਚ ਗਏ ਹੁਣ ਰੈੱਡ ਸੀ ਦੀ ਬੀਚ ਤੇ। ਤੇ ਇਹ ਵੀ ਬੀਚ ਤਾਂ ਵੈਸੇ ਮੈਨੂੰ ਲੱਗ ਨਹੀਂ ਰਹੀ ਪ੍ਰੋਪਰ, ਤੇ ਜਿਹੜੀਆਂ ਬੀਚਸ ਹੈ ਸ਼ਾਇਦ ਇੱਥੇ ਜਿਹੜਾ ਆਈਲੈਂਡ ਦੱਸ ਰਹੀ ਸੀ ਆਸਮਾ ਉੱਥੇ ਹੀ ਹੋਣਗੀਆਂ। ਤੇ ਥੋੜਾ ਜਿਹਾ ਰੌਕ ਲੈਂਡ ਹੈ ਤਾਂ ਪੱਥਰ ਹੀ ਪੱਥਰ ਨੇ ਆ ਦੇਖੋ ਸਾਰੇ, ਬੀਚ ਇਹਨੂੰ ਕਹਿ ਨਹੀਂ ਸਕਦੇ, ਤੇ ਪਰ ਲੋਕ ਇਹਨੂੰ ਇੰਜੋਏ ਕਰਦੇ ਹੋਣਗੇ ਇਸੇ ਚੀਜ਼ ਨੂੰ। ਤੇ ਥੋੜਾ ਅੱਗੇ ਚੱਲ ਕੇ ਦੇਖਦੇ ਹਾਂ। ਸਮੁੰਦਰ ਨਾ ਇਸ ਵਕਤ ਮੈਨੂੰ ਲੱਗਦਾ ਲੋ ਟਾਈਡ ਹੋਇਆ ਹੋਇਆ, ਜਿਹੜਾ ਇੱਕ ਲੋ ਟਾਈਡ ਹਾਈ ਟਾਈਡ ਹੁੰਦਾ ਹੈਗਾ, ਮਤਲਬ ਹਾਈ ਟਾਈਡ ਚੜਿਆ ਹੁੰਦਾ, ਲੋ ਉਤਰਿਆ ਹੋਇਆ ਹੁੰਦਾ ਹੈਗਾ। ਤੇ ਸਾਡੇ ਇੱਧਰ ਬਿਲਕੁਲ ਸਾਹਮਣੇ ਵਾਲੇ ਪਾਸੇ ਪਿਛਲੇ ਪਾਸੇ ਹੁਣ ਸਾਊਦੀ ਅਰੇਬੀਆ ਹੈਗਾ, ਤੇ ਥੋੜਾ ਜਿਹਾ ਇੱਧਰ ਨੂੰ ਜਾਓਗੇ ਜਾਰਡਨ ਹੈਗਾ। ਜਿਹੜਾ ਇਹ ਰੈੱਡ ਸੀ ਆ, ਇਹ ਟ੍ਰੇਡ ਰੂਟ ਲਈ ਬਹੁਤ ਮਸ਼ਹੂਰ ਹੈਗਾ, ਬਹੁਤ ਇੰਪੋਰਟੈਂਟ ਹੈ। ਪਿਛਲੇ ਪਿਛਲੀ ਸਦੀਆਂ ਤੋਂ, ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਤੁਸੀਂ ਇਹਨੂੰ ਦੇਖਿਆ ਹੋਣਾ, ਕਿਉਂਕਿ ਜਦੋਂ ਨਾ ਇੰਡੀਆ ਤੋਂ ਜਾਂ ਚਾਈਨਾ ਤੋਂ ਜਿਹੜਾ ਵਪਾਰ ਹੁੰਦਾ ਯੂਰਪ ਵੱਲ ਨੂੰ, ਤੇ ਉਹ ਰੈੱਡ ਸੀ ਦੇ ਥਰੂ ਹੁੰਦਾ। ਪਿਛਲੇ ਸਾਲ ਇੱਕ ਤੁਸੀਂ ਦੇਖਿਆ ਹੋਣਾ, ਇੱਕ ਸੁਏਜ਼ ਕੈਨਲ ਹੈ, ਤੇ ਉਹਦੇ 'ਚ ਇੱਕ ਜਹਾਜ਼ ਵੀ ਫਸ ਗਿਆ ਸੀਗਾ, ਜਿਹਦੇ ਕਰਕੇ ਲੱਖਾਂ ਡਾਲਰ ਦਾ ਨੁਕਸਾਨ ਹੋ ਗਿਆ ਸੀਗਾ ਥੋੜ੍ਹੇ ਤਿੰਨ ਚਾਰ ਦਿਨਾਂ 'ਚ ਹੀ। ਉਹਦਾ ਕਾਰਨ ਇਹ ਸੀਗਾ ਕਿਉਂਕਿ ਜੇ ਇਹ ਰੂਟ ਨਹੀਂ ਚੱਲਦਾ ਨਾ ਰੈੱਡ ਸੀ ਵਾਲਾ, ਤੇ ਤਾਂ ਫਿਰ ਪੂਰੇ ਅਫਰੀਕਾ ਕੰਟੀਨੈਂਟ ਦੇ ਉੱਪਰ ਦੀ ਜਹਾਜ਼ਾਂ ਨੂੰ ਘੁੰਮ ਕੇ ਆਉਣਾ ਪੈਂਦਾ ਹੈਗਾ, ਜਿਹਦੇ ਕਰਕੇ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ ਹੈਗਾ। ਤੇ ਇੱਥੋਂ ਰੈੱਡ ਸੀ ਚੋਂ ਇੱਕ ਜਿਹੜੀ ਨਹਿਰ ਹੈ, ਉਹ ਜਿਹੜੀ ਸੁਏਜ਼ ਕੈਨਲ ਹੈ, ਉਹ ਜੋੜੀ ਹੋਈ ਹੈ ਮੈਡੀਟੇਰੀਅਨ ਸੀ ਨਾਲ, ਤਾਂ ਕਰਕੇ ਇਹ ਰੈੱਡ ਸੀ ਚੋਂ ਲੰਘ ਕੇ ਉਹ ਸ਼ਿਪ ਜਿੰਨੇ ਸਾਰੇ ਕਾਰਗੋ ਸ਼ਿਪਸ ਹੁੰਦੇ ਆ, ਉਹ ਮੈਡੀਟੇਰੀਅਨ ਸੀ 'ਚ ਚਲੇ ਜਾਂਦੇ। ਮੈਡੀਟੇਰੀਅਨ ਸੀ ਤੋਂ ਗਾਹਾਂ ਇਟਲੀ, ਯੂਰਪ ਤੇ ਫਰਾਂਸ ਉਧਰਲੇ ਪਾਸੇ ਨੇੜੇ ਲੱਗ ਜਾਂਦਾ। ਯੂਰਪ ਨੂੰ ਸਾਰਾ ਵਪਾਰ ਇੰਡੀਆ ਤੋਂ ਆਹ ਰੂਟ ਦੇ ਥਰੂ ਹੁੰਦਾ ਹੈਗਾ।
ਤੇ ਰੈੱਡ ਸੀ ਨੂੰ ਨਾ ਅੱਠ ਦੇਸ਼ ਲੱਗਦੇ ਨੇ: Saudi Arabia, Egypt, Jordan, Eritrea, Djibouti, Somalia, Sudan as well.
Somalia, Somalia, Sudan. Yeah.
ਤੇ ਜਿਹੜੇ ਡੀਜ਼ੀਬੂਟੀ ਤੇ ਆਪਣੇ ਅਰੀਟਰਾ ਸੀਗੇ, ਉਹ ਤਾਂ ਇਥੋਪੀਆ ਦੇ ਕੋਲ ਹੀ ਸੀ ਜਦੋਂ ਅਸੀਂ ਇਥੋਪੀਆ ਗਏ ਸੀ, ਪਰ ਸਾਡੇ ਤੋਂ ਜਾ ਨਹੀਂ ਹੋਇਆ ਸੀ। ਸੋ ਸਾਨੂੰ ਐ ਸੀ ਵੀ ਅਸੀਂ ਰੈੱਡ ਸੀ ਜ਼ਰੂਰ ਦੇਖਣਾ, ਸੋ ਅਸੀਂ ਇੱਥੇ ਦੇਖ ਲਿਆ ਉਹਨੂੰ।
ਤੇ ਹੁਣ ਅਸੀਂ ਇੱਥੋਂ ਜਾਵਾਂਗੇ ਫਿਸ਼ ਮਾਰਕੀਟ, ਇੱਥੋਂ ਦੀ ਬਹੁਤ ਮਸ਼ਹੂਰ ਹੈ। ਓਬਵੀਅਸਲੀ ਸਮੁੰਦਰ ਹੈ ਨੇੜੇ, ਤਾਂ ਕਰਕੇ ਸਾਰੇ ਕਿਤੇ ਹੁੰਦੀ ਹੈ। ਇੰਡੀਆ 'ਚ ਵੀ ਚੇਨਈ, ਰਮੇਸ਼ਵਰਮ, ਸਾਊਥ 'ਚ, ਕੇਰਲਾ 'ਚ ਸਾਰੇ ਕਿਤੇ ਹੁੰਦੀ ਹੈ ਫਿਸ਼ ਮਾਰਕੀਟ, ਹੈ ਨਾ। ਤੇ ਉਹ ਦੇਖ ਕੇ ਆਉਂਦੇ ਆ। ਉਸ ਤੋਂ ਬਾਅਦ 'ਚ ਫਿਰ ਬਾਜ਼ਾਰ ਲੈ ਕੇ ਜਾਣਾ ਤੇ ਲੰਚ ਵੀ ਅਸੀਂ ਅੱਜ ਦੁਪਹਿਰ ਦਾ, ਸਾਨੂੰ ਦੁਪਹਿਰ ਹੋ ਜਾਣੀ ਹੈ ਦੋ ਤਿੰਨ ਘੰਟੇ।
ਤੇ ਲੰਚ 'ਚ ਆਪਾਂ ਆਸਮਾ ਕਹਿ ਰਹੀ ਸੀ ਕਿ ਇੱਥੋਂ ਦਾ ਲੋਕਲ ਫੂਡ ਟਰਾਈ ਕਰਾਂਗੇ ਅੱਜ।
ਚਲੋ ਅੱਜ ਲੋਕਲ ਫੂਡ ਜਿਹੜਾ ਇਜਿਪਸ਼ੀਅਨ ਫੂਡ ਹੈ, ਤੁਹਾਨੂੰ ਉਹ ਵੀ ਦਿਖਾ ਦਾਂਗੇ। ਇਹ ਦੇਖੋ, ਇਹ ਨੂਬੀਅਨ ਰੈਸਟੋਰੈਂਟ ਆ ਗਿਆ। ਜਿਹੜੀ ਇਹ ਕਮਿਊਨਿਟੀ ਹੈ ਨਾ, ਇਹ ਜ਼ਿਆਦਾ ਰਹਿੰਦੀ ਹੈ ਆਸਵਾਨ ਦੇ ਨੇੜੇ ਤੇੜੇ। ਇਹ ਇਹਦੇ ਬਾਰੇ ਦੱਸਿਆ ਸੀ, ਡਿਫਰੈਂਟ ਕਮਿਊਨਿਟੀ ਇੱਥੋਂ ਦੀ। ਇੱਥੇ ਜਿਹੜੇ ਤੁਹਾਨੂੰ ਰਿਲੀਜਨ ਮਿਲੂਗਾ ਇਹ ਸ਼ਹਿਰ ਦੇ ਵਿੱਚ, ਮੋਸਟਲੀ ਜਿਹੜੇ ਇਸਲਾਮ ਨਾਲ ਸੰਬੰਧਿਤ ਲੋਕ ਨੇ ਉਹੀ ਰਹਿੰਦੇ ਆ।
ਤੇ ਆਸਮਾ ਦਾ ਅਸੀਂ ਸਪੈਸ਼ਲ thank you ਕਰਦੇ ਹਾਂ ਕਿ ਉਹਨੇ ਅੱਜ ਆਪਣੇ Work ਤੋਂ ਹੌਲੀਡੇ ਕੀਤੀ ਆ ਸਪੈਸ਼ਲ ਸਾਨੂੰ ਘੁਮਾਉਣ ਲਈ ਇੱਥੇ।
Welcome.
Thank you so much.
No, welcome. You're welcome.
I know you don't understand what I speak.
Yes, But I only thank you only. <laughs>
ਤੇ ਮਤਲਬ ਅਸੀਂ ਜਦੋਂ ਇਹਨੂੰ ਕਿਹਾ ਵੀ ਮਤਲਬ ਜਿਹਨੇ ਨੇ ਮੈਸੇਜ ਕੀਤੇ ਵੀ ਸਾਡੇ ਕੋਲੇ ਆਇਓ, ਤਾਂ ਇਹਨੇ ਵਿਚਾਰੀ ਨੇ ਸਾਡੇ ਲਈ ਛੁੱਟੀ ਕੀਤੀ ਤੇ ਸਾਨੂੰ ਦੱਸਿਆ ਤੱਕ ਵੀ ਨਹੀਂ ਹੈਗਾ ਨਾ। ਮੈਨੂੰ ਐ ਲੱਗਦਾ ਵੀ ਇਹੀ ਪਿਆਰ ਹੁੰਦਾ, ਜੇ ਸਾਨੂੰ ਦੱਸਦੀ ਵੀ ਮੈਂ ਛੁੱਟੀ ਲੈ ਰਹੀ ਤਾਂ ਅਸੀਂ ਕਹਿਣਾ ਸੀ ਵੀ ਨਹੀਂ ਨਹੀਂ ਨਹੀਂ, ਕਿਉਂ ਛੁੱਟੀ ਲੈਣੀ ਹੈ। ਤੇ ਜਦੋਂ ਇਹ ਇੰਡੀਆ ਆਈ ਸੀ ਉਦੋਂ ਅਸੀਂ ਇਹਨੂੰ ਘੁਮਾਇਆ ਸੀ ਤੇ ਹੁਣ ਇਹ ਸਾਨੂੰ ਘੁਮਾ ਰਹੀ ਹੈ ਜਿੰਨਾ ਕੁ ਸਾਡੇ ਕੋਲੇ ਸਮਾਂ ਹੈਗਾ। And thank you so much.
Oh, you are welcome.
ਆਸਮਾ ਤਾਂ ਖੁਸ਼ੀ ਹਾਥੀ ਵੀ ਹਵਾ 'ਚ ਭਜਾਈ ਫਿਰਦੀ ਹੈ। ਇੰਡੀਆ ਤੋਂ ਲਿਆਂਦਾ ਹੋਣਾ ਪੱਕਾ ਇਹਨੇ।
<laughs> I,
You bring it from India, Asma?
which one?
Elephant
Elephant.
Yeah, this one from India.
Yeah, I know, I know.
<laughs> Yeah.
It's in made in India.
<laughs> Yes, I got it from India.
<laughs> Yeah, ਮੈਨੂੰ ਪਹਿਲੇ ਆਪਣੀ ਚੀਜ਼ ਦੀ ਉਹੀ ਪਛਾਣ ਆ ਜਾਂਦੀ ਹੈ।
I talk a lot.
ਆਪਣੀ ਚੀਜ਼ ਦੀ ਮਹਿਕ ਹੀ ਵੱਖਰੀ ਹੈ।
He's outside.
ਇਹ ਦੇਖੋ, ਕੁਛ ਇਸ ਤਰ੍ਹਾਂ ਦੇ ਜਾਨਵਰ ਨਿਕਲਦੇ ਇੱਥੇ ਰੈੱਡ ਸੀ ਤੋਂ, ਤੇ ਆਹ ਤਾਂ ਪਹਿਲੀ ਵਾਰੀ ਦੇਖ ਰਹੇ ਹਾਂ।
Yeah.
ਨੱਕ ਬੰਨਣੇ ਪੈਣੇ ਆ ਮੈਨੂੰ ਲੱਗਦਾ। ਖੁਸ਼ੀ, ਨੱਕ ਬੰਨ ਲਓ। ਕਿ ਨਾ ਸਪੈਸ਼ਲ ਕਿਸਮ ਦੇ ਦੱਸਦੀ ਸੀਗੀ ਵੀ ਸਪੈਸ਼ਲ ਕਿਸਮ ਦੇ ਜਿਹੜੇ ਕੁਝ ਜਾਨਵਰ ਇੱਥੋਂ ਨਿਕਲਦੇ ਹੈਗੇ, ਉਹ ਦੇਖਦੇ ਹੁਣ।
He said this place is good, but the smell is not good.
ਮੈਨੂੰ ਲੱਗਦਾ ਕਿ ਤਾਂ ਉਹ ਲਾਲ ਮੱਛੀ ਹੋਣੀ ਜਿਹੜੀ, ਉਹ ਲਾਲ ਮੱਛੀ ਪਈ ਹੈਗੀ। ਜਿਹੜਾ ਇੱਥੋਂ ਦਾ ਸੈਂਡ ਆ ਉਹਦੇ 'ਚ ਸਪੈਸ਼ਲ ਪਲਦੀ ਹੋਣੀ। ਹਿੰਦੀ ਹਿੰਦੀ ਕਰਕੇ ਆਵਾਜ਼ਾਂ ਮਾਰਦੀਆਂ ਜਾਂਦੇ ਸਾਰੇ, ਸਾਰਿਆਂ ਕੋਲੇ ਪਈ ਆ ਜਿਹੜੀ।
This is the fresh.
ਆਸਮਾਨ ਨੂੰ ਪੁੱਛਦੇ ਆ ਵੀ ਜਿਹੜੀ ਇਹ ਲਾਲ ਮੱਛੀ ਹੈ ਵੀ ਸਪੈਸ਼ਲ ਆਉਂਦੀ ਹੈ ਪਹਿਲਾਂ, ਕਿਉਂਕਿ ਪਹਿਲਾਂ ਅਸੀਂ ਕਿਤੇ ਨਹੀਂ ਦੇਖੀ।
This come from here. The, the all people go with this shop to take the fish and get it here to buy it.
ਬਹੁਤ ਵੱਡੀ ਵੱਡੀ ਵੀ ਆ, ਉਹ ਦੇਖੋ ਕਿੱਡੀ ਕਿੱਡੀ ਪਈ ਹੈਗੀ।
So it is a fresh fish. I- It's a fresh fish because all people go with this food with this food in, in early morning every day to get the fish and buy it at the same day.
ਹੂੰ ਹੂੰ ਹੂੰ
So it is so fresh.
Okay.
Okay.
And is a is it a special fish, the red color in the Red Sea?
Only for every day it's getting. In the Red Sea, yeah, this is the special, and this is so famous in all all cities in Egypt come to uh, Hurghada to eat the fish from the Red Sea.
Yeah, it's special.
So it is so special.
Oh, okay. ਕਮਾਲ ਹੋ ਗਈ ਯਾਰ।
Smell ਬਹੁਤ ਭੈੜੀ ਆ ਰਹੀ ਹੈ।
ਹੁਣ ਆ ਜਿਹੜੀਆਂ ਬੋਟਸ ਹੈ ਨਾ ਬਾਹਰਲੇ ਪਾਸੇ ਖੜੀਆਂ, ਅਸੀਂ ਇੱਧਰ ਵੀ ਚੱਲਾਂਗੇ। ਆ ਬੋਟਸ ਦਾ ਤੁਹਾਨੂੰ ਪਰਾਂ ਵਾਲੇ ਪਾਸੇ ਇੱਧਰ ਵੀ ਥੋੜਾ ਦੇਖਣ ਵਾਲੇ ਜੀ। ਆਹ ਦੇਖੋ, ਤੁਹਾਨੂੰ ਇੱਥੋਂ ਹੀ ਦਿਖਾ ਦੇਣਾ। ਵੈਸੇ ਇੱਧਰਲੇ ਪਾਸੇ ਅਸੀਂ ਜਾਣਾ ਹੀ ਆ, ਬਾਹਰਲੇ ਪਾਸੇ ਬਾਹਰ ਦੀ ਦਿਖਾ ਦਾਂਗੇ ਸਾਰਾ ਇਹ ਵੀ, ਜਿੱਥੇ ਮਛੇਰੇ ਇਹਨਾਂ ਦੇ ਜ਼ਿਆਦਾ ਰਹਿੰਦੇ ਆ। ਲੈ ਹੁਣ ਬਾਹਰ ਨਿਕਲਦੇ ਆ ਜਾ ਕੇ। ਪਹਿਲੀ ਵਾਰੀ ਦੇਖੀ ਹੈ, ਤੁਹਾਡੇ ਚੋਂ ਵੀ ਮੈਨੂੰ ਲੱਗਦਾ ਕਈਆਂ ਨੇ ਪਹਿਲੀ ਵਾਰੀ ਦੇਖੀ ਹੋਣੀ ਇਹ। ਤੇ ਵਿੱਚ ਇਹਦੇ ਨਾਲ ਇੱਕ ਆਹ ਚੀਜ਼ ਮੈਂ ਪਹਿਲੀ ਵਾਰੀ ਦੇਖ ਰਿਹਾ, ਨਾ ਤਾਂ ਇਹ ਕੇਕੜਾ ਹੈ, ਨਾ ਕੁਛ ਹੋਰ ਹੈਗਾ। ਇਹ ਚੀਜ਼ ਵੀ ਕੁਛ ਹੋਰ ਹੀ ਹੈ ਜਿਹੜੀ ਚੀਜ਼ ਆ ਸਾਹਮਣੇ ਪਈ ਹੈ। ਤੇ ਕੇਕੜੇ ਤਾਂ ਉਹ ਪਏ ਆ ਉੱਪਰਲੇ ਪਾਸੇ।
ਤੇ ਹੁਣ ਅਸੀਂ ਇੱਥੋਂ ਜਾਣਾ ਜੀ ਬਾਜ਼ਾਰ ਦੇ ਵੱਲ, ਤੇ ਜਿਹੜੇ ਇੱਥੋਂ ਦੇ ਬਾਜ਼ਾਰ ਆ ਤੁਹਾਨੂੰ ਉਹ ਦਿਖਾਉਂਦੇ ਆ। ਤੇ ਸੂਕ ਬੋਲਦੇ ਇੱਥੇ ਅਰੈਬਿਕ 'ਚ ਬਾਜ਼ਾਰ ਨੂੰ, ਤੇ ਆਸਮਾ ਨੇ ਜੋ ਕਿਹਾ ਸੂਕ, ਤੇ ਮੈਂ ਉਹਦੀ ਸਮਝ ਗਿਆ ਕਿਉਂਕਿ ਦੁਬਈ 'ਚ ਦੇਖਦੇ ਆ ਗੋਲਡ ਸੂਕ, ਮਤਲਬ ਸੋਨੇ ਦਾ ਬਾਜ਼ਾਰ ਹੋਰ, ਤੇ ਉਹ ਚੀਜ਼ਾਂ। ਥੋੜ੍ਹੀਆਂ ਥੋੜ੍ਹੀਆਂ ਦੁਕਾਨਾਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਇੱਕ ਨਾ ਹੋਰ ਦੱਸਦਾ ਯਾਰ ਤੁਹਾਨੂੰ, ਇਹ ਸ਼ਹਿਰ 'ਚ ਜਿਹੜੀਆਂ ਐਪਸ ਆ ਉਹ ਚੱਲਦੀਆਂ ਨਹੀਂ ਹੈਗੀ। ਟੈਕਸੀ ਇੱਥੇ ਡਿਫਰੈਂਟ ਚੱਲਦੀ ਹੈ, ਔਰੇਂਜ ਕਰਕੇ ਨਾਮ ਹੈ ਔਰੇਂਜ, ਤੇ ਉਹ ਟੈਕਸੀ ਇੱਥੇ ਚੱਲਦੀ ਹੈ। ਤੇ ਬਾਕੀ ਥਾਂ ਮੈਂ ਦੇਖਿਆ ਸੀਗਾ ਉਬਰ, ਤੇ ਜਿਹੜਾ ਸੀਗਾ ਇੱਕ ਹੋਰ ਐਪ ਸੀਗੀ ਇਨ ਡਰਾਈਵ। ਇਹ ਜੂਸ ਵਾਲੀ ਦੁਕਾਨ ਆ ਗਈ, ਮੈਂ ਕਿਹਾ ਯਾਰ ਜੂਸ ਜਾਸ ਪੀ ਲਈਏ ਕੋਈ, ਤੇ ਗਰਮੀ ਹੈ ਨਾਲੇ ਤਾਂ, ਦੇਖਦੇ ਆ ਕੀ ਕੁਛ ਮਿਲਦਾ।
ਤੁਸੀਂ ਕੁਝ ਹੋਰ ਤਾਂ ਨਹੀਂ ਪੀਣਾ?
ਨਾ ਗੰਨੇ ਦਾ ਰਸ ਹੈ ਕਿ ਗੰਨੇ ਦਾ ਸ਼ੂਗਰ ਕੇਨ?
ਹਾਂ
ਯੈਸ, ਸ਼ੂਗਰ ਕੇਨ। ਗੰਨਾ, ਇੱਥੇ ਗੰਨੇ ਦੀ ਖੇਤੀ ਬਹੁਤ ਹੈ ਯਾਰ, ਅਸੀਂ ਦੇਖਿਆ ਸੀਗਾ ਇੱਥੇ, ਤੇ ਅੱਜ ਗੰਨੇ ਦਾ ਰਸ ਵੀ ਪੀ ਕੇ ਦੇਖਦੇ ਹਾਂ। ਆਹਾ ਹਾ ਹਾ, ਰੰਗ ਬੰਨਦੇ ਰੰਗ, ਨਜ਼ਾਰਾ ਆ ਗਿਆ ਬਾਈ, ਐਂ ਲੱਗਦਾ ਜਿਵੇਂ ਪੰਜਾਬ ਹੀ ਆ ਬਸ।
ਯਾ, ਐ ਲੱਗਦਾ ਮੈਂ ਗੰਨੇ ਤੇ ਦੰਦੀ ਵੱਢ ਲਈ ਹੁੰਦੀ ਹੈ ਨਾ।
ਹਾਂ, ਗੰਨੇ ਦਾ ਹੀ ਜੂਸ ਆ, ਫਿਰ ਗੰਨੇ ਦੀ ਦੰਦੀ ਵੱਢਣ ਵਾਲਾ ਕੰਮ ਹੈ।
ਆਪਣੇ ਤਾਂ ਹਾਂ ਨਹੀਂ, ਆਪਣੇ ਜਿਵੇਂ ਮਿੰਟ ਤੇ ਸਾਲਟ ਐਡ ਕਰਦੇ, ਕੁਝ ਵੀ ਨਹੀਂ ਹੈਗਾ ਨਾ ਲੈਮਨ।
ਇਹ ਤੇ ਕੱਲਾ ਗੰਨਾ ਹੀ ਆ ਆਪਣੇ ਪੁਦੀਨਾ ਪਦੂਨਾ ਪਾਉਣ ਦੇ ਵਿੱਚ। ਬਾਕੀ ਬਹੁਤ ਟਾਈਮ ਬਾਅਦ ਪੀਤਾ ਯਾਰ, ਮੈਨੂੰ ਲੱਗਦਾ ਗਰਮੀਆਂ ਦਾ, ਆਹ ਗਰਮੀਆਂ ਦਾ ਪਹਿਲਾ ਗੰਨੇ ਦਾ ਜੂਸ ਹੈ ਸਾਡਾ ਇਹ।
You have you have
ਜਿਹੜੇ ਇੱਥੋਂ ਦੇ ਬਾਜ਼ਾਰ ਆ ਨਾ, ਇਹ ਇਹ ਕਾਇਰੋ ਨਾਲ ਦੇ ਨਹੀਂ ਹੈਗੇ। ਸਾਨੂੰ ਤਾਂ ਐਂ ਸੀ ਕਿਤੇ ਓਡਾ ਹੀ ਬਾਜ਼ਾਰ ਆਊਗਾ, ਪਰ ਇਹ ਤਾਂ ਛੋਟੇ ਛੋਟੇ ਆ, ਜਿਵੇਂ ਪਿੰਡਾਂ ਜਾਣ ਦਾ ਸ਼ਹਿਰ ਆ ਇਹ।
ਨੋ ਨੋ ਨੋ।
if you put any water
ਥੋੜੇ ਥੋੜੇ ਲੋਕ ਆਉਂਦੇ ਹੋਣਗੇ ਪਿੰਡਾਂ ਵਾਲੇ
ਹੂੰ
in this one and uh, left it sometime, it will be cold.
ਆ। ਮਿੱਟੀ ਦੇ ਭਾਂਡੇ ਭੁੰਡੇ ਵਿਕਦੇ ਆ ਕੁਛ।
You don't need in the all Egypt.
Okay.
ਖੁਸ਼ੀ ਨੇ ਨਾ ਜਿਵੇਂ ਆਸਮਾ ਉੱਪਰ ਸਿਰ ਦੇ ਉੱਪਰ ਦੀ ਬੰਨ੍ਹਦੇ ਆ ਸਕਾਫ, ਤੇ ਇਹ ਲੈ ਕੇ ਜਾਣੇ ਸੀ ਸਿਰ ਢੱਕਣ ਵਾਲੇ, ਤੇ ਕਹਿੰਦੇ ਇਦੋਂ ਬੈਸਟ ਆਪਸ਼ਨ ਵੀ ਹੋ ਨਹੀਂ ਸਕਦੀ।
Is it soft? Yeah, this is nice.
ਜਿਵੇਂ ਇਸਲਾਮ 'ਚ ਤਾਂ ਇਹ ਜ਼ਿਆਦਾ ਢੱਕ ਕੇ ਰੱਖਦੇ ਆ ਸਿਰ, ਇਹਨਾਂ ਨੂੰ ਲਾਜ਼ਮੀ ਹੈ। ਤੇ ਆਪਣੇ ਤਾਂ ਵੈਸੇ ਚੁੰਨੀ ਆਪਣੇ ਵੀ ਹੁੰਦੀ ਹੈ।
ਨਾਲੇ ਵੱਡੀ ਗੱਲ ਇਹ ਸੀ ਰਿਪਨ, ਜਿਵੇਂ ਜੇ ਆਪਾਂ ਕਿਤੋਂ ਲੈਣੇ, ਮਤਲਬ ਮੈਂ ਇਹ ਬਹੁਤ ਲਾਈਕ ਕੀਤੇ, ਬਹੁਤ ਸੌਫਟ ਨੇ ਇਹ।
ਹਾਂਜੀ ਹਾਂਜੀ,
ਤੇ ਜੇ ਆਪਾਂ ਲਵਾਂਗੇ ਤਾਂ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ, ਐਜ਼ ਏ ਟੂਰਿਸਟ ਥੋੜਾ ਠੱਗ ਲੈਂਦੇ ਆ।
ਠੱਗ ਲੈਣਗੇ,
ਫਿਰ ਮੈਨੂੰ ਐ ਸੀ ਵੀ ਉਹ ਆਪੀ ਨਾਲੇ ਉਹਨੇ ਗੱਲਬਾਤ ਵਧੀਆ ਤਰੀਕੇ ਨਾਲ, ਨਾਲੇ ਲੋਕਲ ਬੰਦੇ ਨੂੰ ਭੇਤ ਹੁੰਦਾ ਕਿਹੜੀ ਚੀਜ਼ ਬੈਸਟ ਹੈ ਨਾ।
ਕੱਪੜਾ ਵਧੀਆ ਮਿਲ ਜਾਣਾ। ਹਾਂਜੀ, ਕਿਸੇ ਸ਼ਹਿਰ 'ਚ ਬਿਨਾਂ ਸ਼ਾਪਿੰਗ ਤੋਂ ਮੁੜਿਓ ਨਾ, ਠੀਕ ਹੈ। ਕਿੰਨੇ ਦਾ ਮਿਲਿਆ ਖੁਸ਼ੀ?
ਇੱਕ ਸੌ ਦਸ ਦਾ।
ਇੱਕ ਸੌ ਦਸ ਦਾ ਇੱਕ।
ਹਾਂ, ਟੋਟਲ ਦੋ ਸੌ ਵੀਹ ਦੇ ਦਿੱਤੇ ਨੇ ਆਪਾਂ।
ਹੂੰ, ਚਲੋ। ਖੁਸ਼ੀ, ਮੈਂ ਕਿਹਾ ਮੈਂ ਵੀ ਚੱਪਲਾਂ ਦੇਖ ਲਾਂ ਯਾਰ, ਚੱਪਲਾਂ ਸੋਹਣੀਆਂ ਪਈਆਂ ਇਹਨਾਂ ਦੇ।
ਹੂੰ ਵੇਟ ਆਸਮਾ,
ਅੱਜ ਤਾਂ ਸਮਾਨ ਹੀ ਲੈਣਾ, ਹੋਰ ਕੀ ਕਰਨਾ ਹੋਇਆ। ਚੱਪਲਾਂ ਵਾਲੀ ਦੁਕਾਨ ਹੈਗੀ, ਟੁੱਟੀਆਂ ਪਈਆਂ ਚੱਪਲਾਂ ਵੀ। ਤੇ ਹੋਰ ਤਾਂ
ਤੁਸੀਂ ਜਿੱਥੇ ਜਾਣਾ ਹੁੰਦਾ ਚੱਪਲਾਂ ਹੀ ਪਸੰਦ ਕਰਨੀ ਹੁੰਦੀ।
ਯਾਰ ਬ੍ਰਾਂਡ ਹੀ ਇੰਨੇ ਪਏ ਨੇ ਇਹਨਾਂ ਦੇ, ਪਸੰਦ ਕਿਵੇਂ ਕਰਾਂਗੇ ਹੁਣ।
ਫੈਂਡੀ।
ਫੈਂਡੀ ਦੀਆਂ ਪਈਆਂ ਹੈ, ਉੱਪਰ ਐਡੀਡਾਸ ਲੱਗਿਆ ਹੋਇਆ ਹੈ ਤੇ
ਆਹ ਕਿਹੜਾ ਜੋਸ਼ੀ?
ਜੋਸ਼ੂ ਪਤਾ ਨਹੀਂ ਆ ਲਕੋਸਟੀ ਵੀ ਪਿਆ ਹੈਗਾ, ਲਕੋਸਟੀ ਵੀ ਹੈ।
ਜੋਸ਼ੂ।
ਕਿਹੜੀਆਂ ਲਈਏ ਯਾਰ?
ਨਹੀਂ ਰਿਪਨ, ਇਹ ਸਸਤੇ ਬ੍ਰਾਂਡ ਨੇ, ਆਪਾਂ ਵੱਡਾ ਬ੍ਰਾਂਡ ਲੈਣਾ ਕੋਈ।
ਰੇਤਾ ਬਾਈ ਨੇ ਤਾਂ ਸਾਫ਼ ਹੀ ਨਹੀਂ ਕੀਤੀ ਹੋਈ, ਬਾਹਰ ਹੀ ਲਾ ਰੱਖਿਆ।
ਆ ਇਧਰ ਟੋਮੀ ਦਾ ਬੈਗ ਚਾਹੀਦਾ।
ਟੌਮੀ ਦਾ ਬੈਗ ਆ ਸਕਾਫ 'ਚ ਪਾ ਕੇ ਲੈ ਜਾਂਗੇ, ਚਲੋ ਲਿਫਾਫੇ 'ਚ ਕਾਹਨੂੰ ਪਾਉਣੇ। ਚਲੋ ਚੱਲੀਏ। Egypt ਦੇ ਜਿਹੜੇ ਖਾਣੇ ਦਾਣੇ ਖਾਣੇ ਸੀ ਨਾ, ਉਹਦੇ ਫੇਰ ਤਿਆਗ ਤੇ ਅਸੀਂ। ਆਸਮਾ ਲੈ ਕੇ ਤਾਂ ਸਾਨੂੰ ਗਈ ਸੀ, ਪਰ ਫਲਫਲਾ ਹੋਰ ਹੀ ਕੁਛ ਖਾਧਾ ਨਹੀਂ ਗਿਆ। ਤੇ ਹੁਣ ਪੀਜ਼ਾ ਲੈਣ ਦੇ ਲਈ ਆਏ ਅਸੀਂ, ਪੀਜ਼ਾ ਲੈਂਦੇ ਆ।
ਇਹ this one.
ਇੱਥੇ ਸ਼ਾਪ ਹੈ ਪੀਜ਼ੇ ਦੀ। ਕਿੰਨੇ ਦਿਨ ਹੋ ਗਏ ਯਾਰ ਪੀਜ਼ਾ ਨਹੀਂ ਖਾਧਾ, ਤੇ ਮੈਂ ਕਿਹਾ ਅੱਜ ਪੀਜ਼ਾ ਖਾਂਦੇ।
ਹਾਂ, ਇਹ ਰਿਪਨ ਫੇਮਸ ਆ, ਆਸਮਾ ਕਹਿੰਦੀ ਇੱਥੇ ਹੁਰਗਾਦਾ the Famous.
It's famous in Hurghada?
Yeah, in Hurghada, Pizza Pan.
Okay, ਇਹ ਕਹਿੰਦੇ ਹੁਰਗਾਦਾ ਚ ਬਹੁਤ ਜ਼ਿਆਦਾ ਫੇਮਸ ਹੈ।
ਪੀਜ਼ਾ
ਦੇਖਦੇ ਹਾਂ ਜੇ ਇਹਨਾਂ ਦਾ ਫੇਮਸ ਦਾ ਪੀਜ਼ਾ ਕਿਹੋ ਜਿਹਾ ਖਵਾਉਂਦੇ ਆ ਇਹ।
ਲਓ ਰਿਪਨ, ਤੁਸੀਂ ਨਾਲ ਜਾਓ ਆਰਡਰ ਕਰਨ, ਪੈਸੇ ਲੈ ਜਾਓ।
ਲੋ ਮੈਂ ਤੁਸੀਂ ਕਰਕੇ ਉਹ ਪੇ ਕਾਰਡ ਤੋਂ ਪੇ ਕਰ ਦਿਓ। ਹਲੋ, ਕਾਰਡ ਤੋਂ ਕਰ ਦਿਓ, ਕਾਰਡ ਤੋਂ ਵਧੀਆ। ਲੈ ਵੀ ਇਹ ਆ ਗਏ ਮਿਸਰ ਦੇ ਪੀਜ਼ੇ। ਤੁਸੀਂ ਦੇਖੋ ਆਪਣੇ ਨਾਲੋਂ ਇਹਨਾਂ ਦਾ ਵੀ ਫਰਕ ਹੈ ਬਣਾਉਣ ਦਾ। ਇਹਨਾਂ ਦੇ ਪੀਜ਼ੇ ਵੀ ਆ ਬ੍ਰੈਡ ਵਰਗੀ ਹੈ, ਜਿਵੇਂ ਸੈਂਡਵਿਚ ਹੁੰਦਾ ਨਾ, ਦੇਖੋ ਕਿਵੇਂ ਪਿਆ। ਆਪਣੇ ਸਰਫੇਸ ਹੁੰਦਾ ਜਿਹੜਾ ਇਹਦਾ ਥੋੜਾ ਜਿਹਾ ਜ਼ਿਆਦਾ ਵਧੀਆ ਹੁੰਦਾ ਹੈਗਾ, ਤੇ ਇਹਨਾਂ ਦਾ ਬ੍ਰੈਡ ਮੋਟੀ ਕਰਕੇ।
ਇਹਨਾਂ ਦੇ ਆਹ ਚੀਜ਼ ਮੋਟੀ ਆ।
ਹਾਂਜੀ, ਤੇ ਹੁਣ ਅਸੀਂ ਬਾਜ਼ਾਰ ਚੋਂ ਚੋਂ ਨਾ ਵਾਪਸ ਚੱਲੇ ਆ, ਕਿਉਂਕਿ ਯਾਰ ਕੁਝ ਖਾਸ ਹੈ ਨਹੀਂ ਸੀਗਾ ਤੁਹਾਨੂੰ ਦਿਖਾਉਣ ਵਾਲਾ। ਅਸੀਂ ਤਾਂ ਬਹੁਤ ਟਾਈਮ ਸਪੈਂਡ ਕਰ ਲਿਆ ਤੇ ਅਸੀਂ ਤਾਂ ਲਾਤਾ ਘੰਟੇ ਵਾਂਗੂ ਤੁਰਦੇ ਫਿਰਦੇ ਗੇੜੇ ਦਿੰਦੇ ਰਹੇ, ਬਟ ਸੇਮ ਹੀ ਸੀ ਜਿਵੇਂ ਪਿੰਡਾਂ 'ਚ ਹੁੰਦਾ ਬਾਜ਼ਾਰ, ਮਤਲਬ ਆਪਣੇ ਪਿੰਡਾਂ ਵਾਲਿਆਂ ਦੇ ਸ਼ਹਿਰ ਹੁੰਦੇ ਆ, ਤੇ ਖਾਸ ਕੁਛ ਇਹ ਨਹੀਂ ਸੀ ਵੀ ਤੁਹਾਨੂੰ ਦਿਖਾ ਸਕੀਏ। ਤੇ ਇਸ ਕਰਕੇ ਹੁਣ ਸ਼ਾਮ ਨੂੰ ਆਵਾਂਗੇ। ਸ਼ਾਮ ਨੂੰ ਇੱਕ ਹੋਰ ਮਾਰਕੀਟ ਹੈ ਤੇ ਉੱਥੇ ਅਸੀਂ ਜਾਣਾ ਹੈਗਾ, ਤੇ ਜੇ ਉੱਥੇ ਕੁਝ ਹੋਇਆ ਵਧੀਆ ਤੁਹਾਡੇ ਦਿਖਾਉਣ ਵਾਲਾ ਤਾਂ ਫਿਰ ਦਿਖਾਵਾਂਗੇ, ਨਹੀਂ ਫਿਰ ਵਲੌਗ ਦੀ ਆਪਾਂ ਇਹਦੀ ਸਮਾਪਤੀ ਕਰਾਂਗੇ। ਤੇ ਇਹ ਸੀ, ਹਾਂਜੀ, ਇਹ ਨਾ ਆਲਾ ਦੁਆਲਾ ਸੀ ਬਸ ਇਹ ਸ਼ਹਿਰ ਦਾ ਜਿੰਨਾ ਕੁ ਤੁਹਾਨੂੰ ਦਿਖਾਉਣਾ ਸੀ।
ਹੁਣ ਲੋਕ ਵੀ ਸੁੱਤੇ ਪਏ ਆ ਰਿਪਨ।